ਬਾਬੇ ਉਹ ਅੱਜ ਆਪਾਂ ਨੂੰ ਉੱਜੂ ਨਹੀਂ ਲੈਣਾ, ਅੱਜ ਆਪਾਂ ਨੂੰ ਮਧੁਰ ਲੈਣ ਆਇਆ। ਆਪਣਾ ਮੋਟਰਸਾਈਕਲ ਖੜਾ ਕਿਤੇ, ਆਪਾਂ ਉੱਥੋਂ ਚੱਕਾਂਗੇ। ਹੋਰ ਫਿਰ ਮਧੁਰ ਕਿਵੇਂ ਆ? ਠੰਡ
ਵਧੀਆ ਵੀਰੇ, ਠੰਡ
ਠੰਡ ਵਾਲੀ ਜ਼ਿਆਦੇ ਹੋ ਗਈ ਹੈ ਨਾ ਅੱਜ ਦਾ ਯਾਰ। ਆ ਗਿਆਰਾਂ ਵੱਜ ਗਏ ਆ, ਗਿਆਰਾਂ ਤੋਂ ਵੀ ਉੱਪਰ ਹੀ ਹੋ ਗਿਆ ਟਾਈਮ, ਪਰ ਐ ਨਹੀਂ ਲੱਗ ਰਿਹਾ ਵੀ ਹਨਾ ਵੀ ਗਿਆਰਾਂ ਵਜੇ ਨੇ, ਸੱਤ ਅੱਠ ਵਜੇ ਦਾ ਹੀ ਟਾਈਮ ਲੱਗ ਰਿਹਾ।
ਬਹੁਤ ਜ਼ਿਆਦਾ ਹੈ ਤਾਂ।
ਬਾਬੇ ਮੈਂ ਛੇ ਵਜੇ ਉੱਠ ਕੇ ਸਵੇਰੇ ਦੇਖਿਆ ਬਹੁਤ ਹਨੇਰਾ ਹੁੰਦਾ ਯਾਰ। ਹੈਂ ਹਾਂ ਸਹੀ ਗੱਲ ਹੈ। ਚੱਲ ਆਪਾਂ ਮਿਲਦੇ ਹਾਂ ਅੱਗੇ ਜਾ ਕੇ, ਮੋਟਰਸਾਈਕਲ ਚੱਕਦੇ ਆਪਾਂ। ਮਧੁਰ ਤੇ ਦੇਖੋ ਨਾ ਬਲੌਗ ਕਰਦੇ ਆ, ਠੰਡ ਕਿੰਨੀ ਕੁ
ਠੰਡ ਬਹੁਤ ਹੈ ਜੀ, ਘਰੋਂ ਬਾਹਰ ਨਾ ਨਿਕਲੋ।
ਆਇਓ, ਟਾਈਮ ਆ ਤੁਹਾਡਾ ਕੋਈ ਆਉਣ ਦਾ? ਪਹਿਲਾਂ ਮੈਨੂੰ ਐ ਦੱਸੋ।
ਵੀਰੇ ਤੁਸੀਂ ਨਹੀਂ ਆਏ ਵੀਰੇ, ਅੱਜ ਤੁਸੀਂ ਲੈਣ ਆਏ ਹੋ, ਮੈਂ ਨਹੀਂ।
ਮੈਂ ਤਾਂ ਆ ਗਿਆ। ਅੱਛਾ
ਅੱਜ ਤੁਸੀਂ ਲੇਟ ਹੋ।
ਹੋ ਉਸਤਾਦ ਹੋਣੀ ਠੀਕ ਹੋ ਜੀ?
ਹੈਂ
ਹੋਰ ਬਲੌਗ ਵਾਲੇ ਹੋ, ਕੈਮੋ?
ਅੱਜ ਇਹ ਅੱਜ ਅੱਜ ਇਹ ਅੱਜ ਇਹ ਲੇਟ ਆ ਕਿ ਆਪਾਂ ਲੇਟ ਆ?
ਵੀਰੇ ਅੱਜ ਤੂੰ ਲੇਟ ਆ ਦੇਖ।
ਨਹੀਂ ਸਹੀ ਗੱਲ ਆ ਵੀਰੇ, ਮੈਂ ਕਿਵੇਂ ਲੇਟ ਆ? ਮੈਂ ਪਹਿਲਾਂ ਕਿਸੇ ਮੁੰਡੇ ਨੂੰ ਬੁਲਾਇਆ ਮਦਰ ਨੂੰ, ਉਹ ਮੈਨੂੰ ਵਿਚਾਰਾ ਉੱਥੇ ਲੈ ਕੇ ਗਿਆ, ਉੱਥੋਂ ਫਿਰ ਮੈਂ ਮੋਟਰਸਾਈਕਲ ਚੱਕ ਕੇ ਆਇਆ। ਦੱਸ ਹੁਣ ਮੇਰੀ ਕੀ ਗਲਤੀ ਹੈ?
ਚੱਲ ਕੋਈ ਨਾ, ਤੇਰੇ ਦੁੱਖ ਦਰਦ ਅਸੀਂ ਸਮਝਦੇ ਆ,
ਚੱਲ ਕੋਈ ਨਾ, ਦਰਦ ਸਮਝਦੇ ਆ।
ਹੈਂ ਨਹੀਂ ਸਮਝਦੇ ਤੁਸੀਂ, ਜੇ ਤੁਸੀਂ ਸਮਝਦੇ ਹੁੰਦੇ ਨਾ ਤਾਂ ਤੁਸੀਂ
ਆਪਣੀ ਕੁੜੀ ਆ। ਸਮਝਦੇ ਆ, ਸਮਝਦੇ ਆ।
ਨਹੀਂ ਔਖਾ ਹੋਇਆ ਤੈਨੂੰ ਅੱਜ?
ਹੱਲ ਕਰ ਸਕਦੇ।
ਔਖਾ ਹੋਇਆ?
ਨਾ ਹੋਇਆ ਨਹੀਂ।
ਹੋਇਆ ਨੀ?
ਮੋਟਰਸਾਈਕਲ ਚਲਾਉਣ ਵਾਲੇ ਨੂੰ ਕਦੇ ਠੰਡ ਲੱਗੀ ਆ?
ਨਾ, ਉਹ ਤਾਂ ਨੀ ਲੱਗੀ।
ਪਿੱਛੇ ਬੈਠੇ ਨੇ ਉਹ ਵੱਧ ਕੰਬਦੇ ਨੇ, ਉਹ ਵੱਧ ਕੰਬਦੇ ਨੇ
ਉਹ ਤਾਂ ਫਿਰ ਮਰੂਗਾ, ਉਹ ਤਾਂ ਖਤਮ ਆ, ਉਹ ਤਾਂ ਖਤਮ ਆ।
ਚੱਲੀਏ।
ਜਿਹੜਾ ਪਿੱਛੇ ਬਹਿ ਗਿਆ। ਹੋਰ ਚਲੋ ਪਹਿਲਾਂ ਬੁੱਤ ਬਣਾ ਕੇ ਕੁੱਟਣਾ ਅੱਜ ਦੁਕਾਨ ਮੂਹਰੇ, ਠੀਕ ਹੈ?
ਮਿਲਦੇ ਆ ਫਿਰ, ਕੋਈ ਨਾ। ਆਏ ਆ ਕੁੱਟਾਂਗੇ।
ਕਿਉਂ?
ਬਣ ਰਿਹਾ ਵਧੀਆ ਵਾਲਾ ਬੁੱਤ, ਤਿੰਨ ਜਣੇ ਕੁੱਟਾਂਗੇ ਮਿਲ ਕੇ, ਤਿੰਨ ਜਣੇ ਕੁੱਟਾਂਗੇ ਅੱਜ ਬੁੱਤ ਨੂੰ। ਕੀ ਕਹਿਣਾ ਹੋਵੇ ਤੇਰਾ?
ਤਰਪਾਈ ਵਧੀਆ ਕਰਨੀ ਹੈ ਵੀਰੇ, ਆਪਾਂ ਰੀਝ ਨਾਲ ਜਿਵੇਂ ਮੁੰਡਿਆਂ ਦੀ ਨਹੀਂ ਕਰਦੇ ਹੈਗੇ।
ਤੇਰੀ ਭੈਣ ਦੀ ਲੱਕੜ ਅੱਜ ਨਾ ਕੋਈ ਹੋਰ ਰਿਸ਼ਤਾ ਛਿੜੇ ਭੈਣ।
ਚੱਕੋ ਬਈ।
ਕੀ ਕਰਿਆ ਇਹ?
ਹੈ ਆਪਾਂ ਬੰਦਾ ਕੁੱਟਿਆ ਵੀਰੇ, ਦੇਖੋ ਲੱਭਦਾ ਵੀ ਨਹੀਂ, ਤੂੰ ਉਹ ਲੁਕੋਤਾ ਮਿੱਟੀ 'ਚ।
ਕੀ ਕਰਿਆ? ਉਹ ਕੀ ਕਰਿਆ ਇਹ? ਬੁੱਤ ਕੁੱਟਿਆ ਇਹ। ਨਜ਼ਰ ਬਹੁਤ ਲੱਗਦੀ ਆ ਸਾਡੇ ਕੰਮ ਨੂੰ,
ਕਿਹੜਾ ਉਤਰ ਕੇ ਦੁਕਾਨ ਮੂਹਰੇ ਬੀੜੀ
ਸਾਡੇ ਕੰਮ ਨੂੰ ਨਜ਼ਰ ਬਹੁਤ ਲੱਗਦੀ ਆ ਬਾਈ। ਚਲੋ ਫਿਰ ਮਿਲਦੇ ਆ, ਚੱਲਦੇ ਆ ਫਿਰ ਆਪਾਂ ਸੁਨਾਮ ਜਾ ਰਹੇ ਅੱਜ ਕੈਮਰੇ ਲਾਉਣ। ਮਿਲਾਂਗੇ ਤੁਹਾਨੂੰ ਸੁਨਾਮ।
ਕੱਦੂ ਕਰੇ।
ਤਿੰਨ ਜਣੇ ਬੈਠੇ ਇੱਕੋ ਮੋਟਰਸਾਈਕਲ ਤੇ, ਤਿੰਨ ਜਣੇ ਬੈਠੇ ਇੱਕ ਮੋਟਰਸਾਈਕਲ ਤੇ। ਚਲੋ ਜੀ।
ਤਿੰਨ ਸੌ ਦਾ ਮੋਇਆ ਆਪਾਂ ਦੇ
ਆਪਣੇ ਆਪਣੇ ਤੇ ਆਪਣੇ।
ਤਿੰਨ ਸੌ ਦਾ ਮੋਇਆ ਵੀਰੇ ਆਪਾਂ ਦੇ ਹੁਣ ਜਾਣਾ ਆਪਾਂ ਸੁਨਾਮ।
ਓ ਬਈ ਬਾਬਿਓ, ਧੁੰਦ ਦਾ ਕਹਿਰ। ਆਪਣੇ ਡਰਾਈਵਰ ਸਾਹਿਬ ਚਲਾ ਰਹੇ ਗੱਡੀ, ਉਧਰੋਂ ਪੰਜਾਬ ਪੁਲਿਸ ਦੀ ਲੰਘੀ ਗੱਡੀ। ਦਸ ਵਜੇ ਕਿੰਨੀ ਕੁ ਠੰਡ ਲੱਗ ਰਹੀ ਹੈ ਤੈਨੂੰ?
ਬਹੁਤ ਠੰਡ ਹੈ ਵੀਰੇ, ਬਹੁਤ ਜ਼ਿਆਦਾ।
ਕਿੰਨੀ ਕੁ?
ਪਹੁੰਚ ਗਏ ਆਪਾਂ ਸੁਨਾਮ।
ਸੁਨਾਮ ਆ, ਸੁਨਾਮ ਵਾਲਾ ਠੰਡ 'ਚ ਹੀ ਆਇਆ ਬਾਬੇ ਮੋਟਰਸਾਈਕਲ ਦੀ। ਆਪਾਂ ਹੁਣ ਮੋਟਰਸਾਈਕਲ ਦੀ ਠੰਡ 'ਚ ਸਰਵਾਈਵ ਕਰਦੇ ਆ, ਤੁਹਾਨੂੰ ਪਤਾ ਠੰਡ ਤੋਂ ਬਿਨਾਂ ਨਹੀਂ ਕਰਦੇ ਹੈਗੇ। ਬਾਹਰ ਠੰਡ ਹੀ ਠੰਡ ਆ, ਸਭ ਨੂੰ ਲੱਗਦੀ ਆ। ਅੰਕਲ ਸਾਈਕਲ ਤੇ ਜਾ ਰਿਹਾ, ਬਹੁਤ ਠੰਡ ਆ। ਹਰੇਕ ਬੰਦਾ ਆਪਦੇ ਕੰਮ ਤੇ ਜਾਂਦਾ, ਆਪਦੇ ਸਾਧਨ ਤੇ ਹਨਾ, ਤੇ ਆਪਾਂ ਆਪਣੇ ਮੋਟਰਸਾਈਕਲ ਤੇ ਜਾਈਦਾ। ਆਪਣਾ ਮੋਟਰਸਾਈਕਲ ਆਪਣਾ ਬੈਸਟ ਹੈ, ਵਿਚਾਰਾ ਧੋਖਾ ਨਹੀਂ ਦਿੰਦਾ। ਬਾਕੀ ਠੰਡ ਤਾਂ ਯਾਰ ਬਹੁਤ ਨਜਾਇਜ਼ ਹੈ, ਬਹੁਤ ਨਜਾਇਜ਼ ਵਾਲੀ। ਚਲੋ ਤੁਹਾਨੂੰ ਸੁਨਾਮ ਮਿਲ ਕੇ ਕਰਦੇ ਆ ਅੱਗੇ ਵੀਡੀਓ ਦੀ ਸ਼ੁਰੂਆਤ। ਹੁਣ ਬੋਲਿਆ ਵੀ ਨਹੀਂ ਜਾਂਦਾ ਠੰਡ। ਉਹ ਵੀ ਮੇਰੇ ਵੀਡੀਓ ਸੁਨਾਮ ਦੀ ਇੱਕ ਝਲਕ। ਇਹ ਸੁਨਾਮ ਦਾ ਸਾਹਮਣੇ ਕਾਲਜ ਆ ਮੇਰੇ ਹਿਸਾਬ ਨਾਲ। ਇਹ ਆ ਗਿਆ ਜਾਖਲ ਰੋਡ ਕਾਲਜ ਆ ਨਾ?
ਕਿਹੜਾ ਕਾਲਜ ਆ?
ਹਾਂ ਕਾਲਜ ਹੀ ਆ।
ਤੇ ਆਪਾਂ ਸੁਨਾਮ ਬਹੁਤ ਘੱਟ ਆਏ ਆ, ਜਿਵੇਂ ਭਵਾਨੀਗੜ੍ਹ ਵੱਧ ਰਹੇ ਆ ਜਾਂ ਜਾਂ ਪਟਿਆਲੇ, ਚੰਡੀਗੜ੍ਹ ਹਨਾ, ਇਸ ਹਿਸਾਬ ਨਾਲ ਸੁਨਾਮ ਬਹੁਤ ਘੱਟ ਆਏ ਆ। ਸੁਨਾਮ ਇੱਕ ਵਾਰੀ ਆਏ ਸੀ ਸ਼ਹਿਰ ਵਾਲੇ ਕੈਮਰੇ ਠੀਕ ਕਰਨ, ਹਾਂ ਉਦੋਂ ਥੋੜੇ ਦਿਨ ਲਾਏ ਸੀ, ਪਰ ਸੁਨਾਮ ਦਾ ਆਪਾਂ ਨੂੰ ਫਿਰ ਵੀ ਘੱਟ ਹਿਸਾਬ ਆ। ਆ ਦੇਖ ਲਓ ਵੀ ਸੁਨਾਮ ਦਾ ਜਾਖਲ ਰੋਡ, ਆਹ ਕਿਹੜਾ ਹਸਪੀਟਲ, ਚਲੋ ਹਸਪੀਟਲ ਤਾਂ ਦਿਖਾਉਣਾ ਨਹੀਂ ਚਾਹੀਦਾ, ਇਹ ਤਾਂ ਮਾੜੀ ਹੁੰਦੇ ਨੇ। ਜਾਂਦਾ ਰਾਹ। ਚਲੋ ਜੀ, ਆਪਾਂ ਸੁਨਾਮ ਸਾਈਟ ਤੇ ਪਹੁੰਚ ਚੁੱਕੇ ਆ ਤੇ ਆਪਣੇ ਉੱਜੂ ਹੁਣੇ ਫੋਨ ਤੇ ਗੱਲ ਕਰ ਰਹੇ ਨੇ, ਬਾਈ ਆ ਰਿਹਾ, ਉਹ ਖੜਾ ਸਾਹਮਣੇ ਬਾਈ।
ਠੰਡ ਉਹ ਸੀ ਬਈ।
ਤੇ ਚਲੋ ਚੱਲ ਵੀ ਉੱਜੂ ਜੀ ਐਂਗਲ ਬਣਾ ਕੇ ਲਿਆਏ ਨੇ ਉਰੇ, ਹੁਣ ਆਪਾਂ ਲਾਉਂਦੇ ਐਂਗਲ, ਫਿਰ ਟੰਗਾਂਗੇ ਕੈਮਰੇ।
ਲਓ, ਬਹੁਤ ਭਾਰੀ ਐਂਗਲ ਆ ਬਾਈ, ਠੰਡ ਵੀ ਬਹੁਤ ਆ, ਹਵਾ ਬਹੁਤ ਚੱਲ ਰਹੀ ਆ
ਠੰਡ ਠੰਡ ਆਹ ਦੇਖ ਲਓ ਇੱਧਰ ਇੰਨੇ ਕੱਪੜੇ ਟੋਪੀ ਪਾ ਕੇ ਠੰਡ ਲੱਗ ਰਹੀ ਹੈ, ਇੱਧਰ ਦੇਖੋ ਲੈ ਹੈ ਕੋਈ ਠੰਡ, ਟੀ ਸ਼ਰਟ ਪਾਈ ਹੋਈ ਹੈ।
ਬਾਈ। ਇਹ ਤਾਂ ਬਸ ਹਵਾ 'ਚ ਆ ਗਿਆ ਇਹ, ਠੰਡ ਬਹੁਤ ਆ। ਹੁਣ ਚੱਲੇ ਐਂਗਲ ਲਾਉਣੀ ਸਟਾਰਟ ਕਰਦੇ ਆ, ਤੁਹਾਨੂੰ ਦਿਖਾਉਣੇ ਐਂਗਲ ਤੇ ਦੋ ਕੈਮਰੇ ਲਾਉਣੇ ਨੇ ਆਪਾਂ।
ਹਾਂ ਵੀਰੇ ਨਿਬੜ ਗਿਆ ਦੱਸ।
ਐਂਗਲ ਲਾ ਕੇ ਤੁਹਾਨੂੰ ਚੈੱਕ ਕਰਾਵਾਂਗੇ ਇਸ ਤੋਂ ਬਾਅਦ। ਲਓ ਜੀ, ਐਂਗਲ ਕਰਤੀ ਫਿੱਟ ਤੇ ਟਾਈਆਂ ਬਾਈ ਲੈਣ ਗਿਆ, ਟਾਈਆਂ ਵੀ ਲਾਵਾਂਗੇ ਇੱਥੇ ਆਪਾਂ। ਫਲੈਕਸੀਬਲ ਪੈਪ ਪਾਤਾ ਆਪਾਂ, ਪੂਰਾ ਜਕੜਬੰਦ ਕੰਮ ਕਰਤਾ ਪੂਰਾ। ਇੱਥੇ ਲਾਵਾਂਗੇ ਹੁਣ ਆਪਾਂ ਦੋ ਕੈਮਰੇ, ਇੱਕ ਇੱਧਰ ਨੂੰ, ਇੱਕ ਆਹ ਗਲੀ ਨੂੰ ਲਾਉਣਾ ਆਪਾਂ ਕੈਮਰਾ। ਤੇ ਆਪਣਾ ਮੁੰਡਾ ਉੱਤੇ ਚੜਿਆ ਹੋਇਆ ਮਿਹਨਤੀ। ਹੁਣ ਠੰਡ 'ਚ ਮਿਹਨਤ ਕਰਦਾ ਇਹ, ਗਰਮੀ ਗਰਮੀ ਦਾ ਕੰਮ ਕਰਦਾ ਨਹੀਂ, ਠੰਡ 'ਚ ਕਰਦਾ। ਤੂੰ ਤਾਂ ਕਹਿੰਦਾ ਹੁੰਦਾ ਜਿਵੇਂ ਪੋਹ ਪੋਹ ਦਾ ਕੰਮ ਕਰੋ ਨਾ, ਇਹ ਪੋਹ ਪੋਹ ਹੀ ਕੰਮ ਕਰਦਾ ਬਸ ਇਕੱਲਾ। ਗਰਮੀਆਂ 'ਚ ਇਹਦਾ ਸਰੀਰ ਡਾਊਨ ਹੋ ਜਾਂਦਾ। ਲਓ ਜੀ, ਕਰ ਲਿਆ T C L on, L E D। ਹੁਣ ਆਊਗਾ ਤੇ ਕੈਮਰਿਆਂ ਦਾ ਵਿਊ ਚੈੱਕ ਕਰਦੇ ਹਾਂ ਕੀ ਰੰਗ ਲਾਏ ਨੇ ਆਪਾਂ ਨੇ।
ਆ ਦੇਖੋ ਬਾਬੇ ਉਸ ਨਾਮ 'ਚ ਲੱਗਿਆ ਹੋਇਆ ਜਾਮ। ਉਜੂ ਜੀ ਕੀ ਕਹਿਣਾ ਚਾਹੁੰਦੇ ਹੋ
ਜਾਮ ਜਾਮ ਬਾਰੇ ਕੀ ਕਹਿਣਾ ਨਾ,
ਜਾਮ ਬਾਰੇ? ਕੁਝ ਨਹੀਂ ਕਹਿ ਸਕਦਾ ਕੋਈ। ਪਿੱਛੇ ਉਹ ਟਰੱਕ ਤੇ ਗੱਡੀ ਵਾਲਿਆਂ ਦੀ ਲੜਾਈ ਹੋ ਗਈ, ਜੇ ਜਲਦੀ ਜਲਦੀ ਜਾਮ 'ਚ ਨਿਕਲ ਗਏ ਜਾ ਕੇ ਸਵਾਦ ਲੈਨੇ ਆ। ਇਹ ਹੈਗੀ ਆਪਣੇ ਸ਼ਹੀਦ ਊਧਮ ਸਿੰਘ ਦੀ ਧਰਤੀ ਆ। ਜਾਮ ਹੀ ਬਹੁਤ ਲੱਗ ਰਿਹਾ ਬਾਬੇ, ਉਹ ਰੇਲਵੇ ਫਾਟਕ ਕਰਕੇ ਹੁੰਦਾ ਨਾ ਉਰੇ, ਅੰਡਰ ਬ੍ਰਿਜ ਬਣ ਰਿਹਾ, ਔਨ ਪ੍ਰੋਸੈਸ ਹੈ, ਦੇਖਦੇ ਆ ਕੀ ਬਣਦਾ। ਚਲੋ ਵੀ ਮੋੜੋ ਉਜਵਲ ਜੀ।
ਧੱਕੇ ਨਾਲ ਮੋੜਦਾ
ਕਹਿੰਦਾ ਜੀ ਤੁਹਾਡਾ ਨਾਮ ਕੀ ਹੈ? ਕਹਿੰਦਾ ਉਜਵਲ ਜੀ। ਕਹਿੰਦਾ ਨਾਲ ਜੀ ਵੀ ਹੈ। ਇੱਥੇ ਮੈਂ ਹੀ ਮਾਰਦੀ ਯੂ ਟਰਨ ਤੋਂ।
ਆਹੀ ਮਾਰੂੰਗਾ ਮੈਂ ਤਾਂ।
ਉਹ ਵੀ ਲੜਾਈ ਖਤਮ ਹੋਣਾ,
ਲੜਾਈ ਤਾਂ ਖਤਮ ਹੋ ਗਈ ਬਾਬਿਓ। ਸਵਾਦ ਨਹੀਂ ਲਈਦਾ, ਤਾਂ ਹੀ ਕਹਿੰਦੇ ਨੇ ਸਵਾਦ ਨਹੀਂ ਲੈਣਾ।
ਸਵਾਦ ਲੈਣਾ ਵੈਸੇ ਜ਼ਰੂਰੀ ਤਾਂ ਹੈ, ਥੋੜਾ ਜ਼ਿਆਦਾ ਵੀ ਨਹੀਂ ਲੈਣਾ ਹਨਾ।
ਹਾਂ, ਹੋਰ ਸਵਾਦ ਲੈਣਾ ਗਲਤ ਹੈ।
ਠੰਡ ਬਹੁਤ ਹੋ, ਦੋ ਦੋ ਤਾਂ ਮੈंने ਟੋਪੀਆਂ ਮਾਰ ਰੱਖੀਆਂ ਨੇ ਅੱਜ। ਅੱਜ ਫੁੱਲ ਐਨ ਆਇਆ ਫੋਟੋ ਹੋ ਗਈ, ਠੰਡ ਨਹੀਂ ਘੱਟ ਲੱਗਦੀ।
ਚਿਲਡ ਪੂਰਾ, ਰੱਬ ਦਾ ਏਸੀ ਖੁੱਲਾ ਅੱਜ।
ਸਹੀ ਗੱਲ ਆ, ਭੁੱਲ ਗਿਆ ਮੈਂ ਤਾਂ ਬਟਨ ਰੱਖ ਕੇ। ਅੱਜ ਉਹਨੇ ਸੂਰਜ ਦੇਵਤਾ ਵੀ ਨਹੀਂ ਦਿਖਾਇਆ ਨਾ, ਬੈਟਰੀ ਖਤਮ ਹੋ ਗਈ।
ਹੋਰ ਉਹ ਬੈਟਰੀ ਖਤਮ ਹੋ ਗਈ ਸੂਰਜ ਦੀ,
ਨਹੀਂ ਯਕੀਨ ਆ ਰਿਹਾ ਗੂਗਲ ਕਰ ਲੈਣਾ ਹੈ।
ਹੋਰ ਸੈੱਲ ਪੈਂਦੇ ਨੇ ਉਹ ਚ।
ਕੋਈ ਕੰਮ ਕੁੰਮ ਨਿਬੇੜ ਕੇ ਹੁਣ ਅਸੀਂ ਆਏ ਹਾਂ ਵਾਪਸ।
ਤੇ ਅੱਜ ਦਾ ਦਿਨ ਵਧੀਆ ਰਿਹਾ, ਠੰਡ ਬਹੁਤ ਸੀਗੀ। ਤੇ ਅਸੀਂ ਸ਼ਾਮ ਨੂੰ ਫਿਰ ਉਸਤਾਦ ਹੋਣਾ ਕੋਲ ਹਾਜ਼ਰੀ ਲਵਾਉਂਦੇ ਨੇ, ਬੈਠੇ ਨੇ ਸਾਡੇ ਉਸਤਾਦ ਹੋਣੀ। ਤੇ ਹੁਣ ਬਾਕੀ ਕੱਲ ਦਾ ਵਲੌਗ ਕੱਲ ਨੂੰ ਬਣਾਵਾਂਗੇ, ਕੱਲ ਨੂੰ ਨਹੀਂ ਬਣਾਉਂਦੇ, ਅਗਲੇ ਸਾਲ ਬਣਾਵਾਂਗੇ ਹਨਾ। ਕੱਲ ਨੂੰ ਰਹਿਣ ਦੀਏ, ਹਾਂ ਅਗਲੇ ਸਾਲ ਬਣਾਵਾਂਗੇ। ਹੁਣ ਹੁਣ ਆਪਣਾ ਵਲੌਗ ਆਊਗਾ ਦੋ ਹਜ਼ਾਰ ਛੱਬੀ ਚ, ਇਹ ਦੋ ਹਜ਼ਾਰ ਪੱਚੀ ਦਾ ਲਾਸਟ ਵਲੌਗ ਹੈ। ਚਲੋ ਠੀਕ ਹੈ, ਮਿਲਦੇ ਆ ਬਾਈ।